ਸੋਨੇ ਦੀਆਂ ਟੂਟੀਆਂ ਵਾਲੇ ਕੀ ਜਾਣਨ ਪੰਜਾਬ ਦੇ ਪਾਣੀ ਦੀ ਇੱਕ ਬੂੰਦ ਦਾ ਮੁੱਲ। ਦੱਸੀਏ ਕਿ ਬਿਆਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਦਿੱਤੇ ਗਏ ਨੇ ਤੇ ਵਿਰੋਧੀਆਂ ਦੇ ਉੱਤੇ ਉਹਨਾਂ ਨੇ ਤਿੱਖਾ ਨਿਸ਼ਾਨਾ ਸਾਧਿਆ ਹੈ। ਪੰਜਾਬ ਦੇ ਪਾਣੀ ਨੂੰ ਲੈ ਕੇ ਲਗਾਤਾਰ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਹਰਿਆਣਾ ਨੂੰ ਵਾਧੂ ਪਾਣੀ ਦੇਣ ਦੇ ਉੱਤੇ ਸਿਆਸੀ ਘਮਸਾਨ ਜਾਰੀ ਹੈ ਤੇ ਜਿਸ ਦੇ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਆਪਣਾ ਸਪਸ਼ਟੀਕਰਨ ਸਟੇਜ ਦੇ ਉੱਤੇ ਦੇ ਦਿੱਤਾ ਹੈ ਤੇ ਉੱਥੇ ਹੀ ਸਟੇਜ ਤੇ ਉਹ ਗਰਜਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਜ਼ਰ ਆ ਰਹੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਹਰਿਆਣੇ ਨੂੰ ਅਸੀਂ ਇੱਕ ਵਾਧੂ ਬੂੰਦ ਵੀ ਜਿਹੜੀ ਕਿ ਪਾਣੀ ਦੀ ਨਹੀਂ ਦਵਾਂਗੇ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕੁਝ ਤਿੱਖੇ ਨਿਸ਼ਾਨੇ ਤੱਕ ਸਾਧੇ ਨੇ। ਹੋਰ ਕੀ ਕਹਿਣਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਉਹਨਾਂ ਨੂੰ ਜਿਨ੍ਹਾਂ ਦੀਆਂ ਟੂਟੀਆਂ ਸੋਨੇ ਦੀਆਂ ਹੋਣ, ਉਹਨਾਂ ਨੂੰ ਕੀ ਪਤਾ ਪਾਣੀ ਦੀ ਕੀ ਕੀਮਤ ਹੁੰਦੀ ਹੈ, ਔਰ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੋ ਜਾਂਦੀਆਂ ਹੋਣ, ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ। ਉਹਨਾਂ ਨੇ ਕਦੇ ਨੱਕੇ ਤੇ ਕੋਈ ਬਹਿ ਕੇ ਕਦੇ ਨੱਕਾ ਵੱਢਿਆ ਹੋਵੇ ਜਾਂ ਪੰਦਰਾਂ ਮਿੰਟ ਜਾਂ ਵੀਹ ਮਿੰਟ ਦੀ ਵਾਰੀ ਹੋਵੇ ਤੇ ਅੱਧੇ ਅੱਧੇ ਮਿੰਟ ਤੇ ਜਿਹੜਾ ਮੂਹਰੇ ਆਉਂਦਾ, ਜਿਹਨੇ ਅਗਲਾ ਨੱਕਾ ਵੱਢਣਾ ਹੁੰਦਾ, ਨਾਲ ਕਹੀ ਦੇ ਨਾਲ ਗੰਡਾਸਾ ਲੈ ਕੇ ਆਉਂਦਾ ਉਹ, ਵੀ ਇੱਕ ਅੱਧੇ ਮਿੰਟ ਦਾ ਰੌਲਾ ਨਾ ਪੈ ਜੇ ਫਿਰ। ਉਹ ਇਹਨਾਂ ਨੂੰ ਪਤਾ ਹੀ ਨਹੀਂ ਜਦੋਂ ਇਹ ਕੰਮ ਕੀਤਾ ਹੀ ਨਹੀਂ। ਸੋ ਮੈਂ ਇੱਕ ਤਰੀਕ ਨੂੰ ਇੱਥੇ ਆਇਆ, ਇੱਥੇ ਇਸੇ ਜਗ੍ਹਾ ਤੇ ਅਸੀਂ ਕਹਤਾ ਵੀ ਇੱਥੋਂ ਤਾਂ ਨਹੀਂ ਪਾਣੀ ਮਿਲਣਾ, ਆਪਦਾ ਜੇ ਕੋਈ ਇੱਧਰ ਉੱਧਰ ਦੀ ਤੁਹਾਡਾ ਬਣਦਾ ਹਿਮਾਚਲ ਮੁਚਲ ਵੀ ਦੀ ਲੈ ਜਾਓ, ਇੱਥੋਂ ਨਹੀਂ ਦਿੰਦੇ ਅਸੀਂ, ਸਾਡੇ ਕੋਲੇ ਨਹੀਂ ਹੈਗਾ ਪਾਣੀ, ਅਸੀਂ ਤੁਹਾਨੂੰ ਪਹਿਲਾਂ ਦੇ ਚੁੱਕੇ ਹਾਂ, ਪੁਰਾਣੀਆਂ ਆਦਤਾਂ ਛੱਡੋ। ਹਜੇ ਵੀ ਇਹਨਾਂ ਨੂੰ ਪੰਦਰਾਂ ਪੁਆਇੰਟ ਜ਼ੀਰੋ ਛੇ ਲੱਖ ਕਿਊਸਿਕ ਜਿਹੜਾ ਪਾਣੀ ਸਾਲ ਦਾ ਨਿਰਧਾਰਤ ਕੀਤਾ ਸੀ ਤੇ ਸੋਲਾਂ ਪੁਆਇੰਟ ਅੜਤਾਲੀ ਵਰਤ ਲਿਆ ਇਹਨਾਂ ਨੇ। ਤੁਸੀਂ ਦੇਖੋ ਵੀ ਆਪਣੇ ਹਿੱਸੇ ਦੇ ਕੋਟੇ ਤੋਂ ਮਤਲਬ ਇੱਕ ਲੱਖ ਬਿਆਲੀ ਹਜ਼ਾਰ ਛੇ ਸੌ ਅਠੱਤਰ ਕਿਊਸਿਕ ਪਾਣੀ ਵਾਧੂ ਵਰਤ ਕੇ ਫੇਰ ਵੀ ਕਹੀ ਜਾਂਦੇ ਹੋਰ ਦਿਓ। ਔਰ ਪੰਜਾਬ ਨੇ ਕਦੇ ਵੀ, ਮੈਂ ਵਿਧਾਨ ਸਭਾ 'ਚ ਵੀ ਦੱਸਿਆ ਸੀ ਜੋ ਸਪੈਸ਼ਲ ਸੈਸ਼ਨ ਬੁਲਾਇਆ ਸੀ, ਪੰਜਾਬ ਨੇ ਕਦੇ ਵੀ ਸਾਡੇ ਜਾਂ ਤਾਂ ਹਾਕਮ ਜਿਹੜੇ ਮੂਹਰੇ ਲੱਗੇ ਸੀ ਉਹਨਾਂ ਦੀਆਂ ਨੀਤਾਂ ਲਾ ਲਓ ਜਾਂ ਕਹਿ ਲਓ ਜਾਂ ਆਪਦੀਆਂ ਨਿੱਜੀ ਉਹਨਾਂ ਦੇ ਸਵਾਰਥ ਹੋਣਗੇ, ਪਚੱਤਰ ਛਿਹੱਤਰ ਸਤੱਤਰ ਪਰਸੈਂਟ ਤੋਂ ਵੱਧ ਕਦੇ ਨਹੀਂ ਵਰਤਿਆ। ਇਸ ਵਾਰ ਪਹਿਲੀ ਵਾਰ ਹੋਇਆ ਅਸੀਂ ਚੁਰਾਨਵੇਂ ਪਚਾਨਵੇਂ ਪਰਸੈਂਟ ਤੇ ਜਾ ਵੜੇ ਜੀ ਇਸ ਪਾਣੀ ਨੂੰ ਵਰਤਣ ਵਾਸਤੇ, ਕਿਉਂਕਿ ਅਸੀਂ ਕੱਸੀਆਂ ਪੁਰਾਣੀਆਂ ਕੱਸੀਆਂ ਚਲਾ ਲੀਆਂ, ਪਾਈਪਾਂ ਪਾ ਲੀਆਂ, ਪੁਰਾਣੇ ਰਜਵਾਹੇ ਨਹਿਰਾਂ ਜਿਹੜੀਆਂ ਬੰਦ ਪਈਆਂ ਸੀ, ਦਰਖਤ ਉੱਗ ਗਏ ਸੀ, ਉਹ ਚਲਾ ਲੀਆਂ ਸੀ। ਅਸੀਂ ਆਪਣਾ ਪਾਣੀ ਆਪ ਵਰਤਣ ਲੱਗ ਗਏ ਸੀ, ਕਿਹੜਾ ਕਿਸੇ ਦਾ ਹਿੱਸਾ ਵਰਤਦੇ ਹਾਂ। ਇਹਨਾਂ ਦਿਨਾਂ ਦੇ ਵਿੱਚ ਪਹਿਲਾਂ ਐਵਰੇਜ ਦੋ ਸੌ ਤੀਹ ਕਿਊਸਿਕ ਪਰ ਜਿਹੜਾ ਉਹ ਵਰਤ ਜਾਂਦਾ ਸੀ, ਦੋ ਸੌ ਤੀਹ ਕਿਊਸਿਕ ਪਰ ਪਰ ਦੋ ਸੌ ਤੀਹ ਕਿਊਸਿਕ ਪਰ ਆਵਰ ਇਹਨਾਂ ਦਿਨਾਂ 'ਚ ਵਰਤਿਆ ਜਾਂਦਾ ਸੀ। ਪਹਿਲੀ ਵਾਰ ਹੋਊਗਾ ਕਿ ਅਸੀਂ ਤਿੰਨ ਹਜ਼ਾਰ ਕਿਊਸਿਕ ਪਰ ਆਵਰ ਹੁਣ ਵਰਤਾਂਗੇ ਇਸ ਵਕਤ, ਕਿਉਂਕਿ ਸਾਡੇ ਕੋਲ ਵਰਤਣ ਵਾਸਤੇ ਜਗ੍ਹਾ ਹੈਗੀ ਨਾ ਜੀ। ਸੱਤ ਸੌ ਕਿਲੋਮੀਟਰ ਤੋਂ ਜ਼ਿਆਦਾ ਤਾਂ ਅਸੀਂ ਪਾਈਪਲਾਈਨ ਨਹੀਂ ਪਾਤੀ ਜੀ। ਸੱਤ ਸੌ ਕਿਲੋ ਪੰਜਾਬ ਦੀ ਕਿਸੇ ਵੀ ਪਾਈਪ ਬਣਾਉਣ ਵਾਲੀ, ਸੀਮਿੰਟ ਦੇ ਪਾਈਪ ਬਣਾਉਣ ਵਾਲੀ ਫੈਕਟਰੀ ਜਾ ਕੇ ਦੇਖੋ, ਇੱਕ ਪਾਈਪ ਲੱਭ ਗਈ ਸਾਨੂੰ ਦੇ ਦਿਓ, ਬਲੈਕ 'ਚ ਵਿਕਣ ਲੱਗ ਗਈ। ਇੱਕ ਵੀ ਫੈਕਟਰੀ 'ਚ ਕੋਈ ਪਾਈਪ ਹੋਵੇ ਤਾਂ ਦੱਸ ਦਿਓ। ਹਰਿਆਣੇ ਦੀ ਕਿਸੇ ਫੈਕਟਰੀ 'ਚ ਪਾਈਪ ਬਚੀ ਹੋਵੇ ਸਾਨੂੰ ਦੱਸ ਦਿਓ। ਬੰਗਲੌਰ ਤੋਂ ਮੰਗਾਉਣੀਆਂ ਪੈ ਰਹੀਆਂ ਪਾਈਪਾਂ ਜੀ। ਪਹਿਲੀ ਵਾਰ ਪੰਜਾਬ ਆਪਣੇ ਪਾਣੀ ਨੂੰ ਆਪ ਵਰਤਣ ਲੱਗਿਆ। ਔਰ ਮੈਨੂੰ ਕਿਸੇ ਦਾ ਫੋਨ ਆਇਆ, ਕਿਉਂਕਿ ਪਿੰਡਾਂ ਵਾਲੇ ਜਿਹੜੀ ਗੱਲ ਕਹਿੰਦੇ ਨੇ ਉਹ 'ਚ ਤੱਤ ਹੁੰਦਾ, ਉਹ 'ਚ ਕੋਈ ਨਾ ਕੋਈ ਤੱਥ ਛੁਪਿਆ ਹੁੰਦਾ। ਕਹਿੰਦਾ ਪੁੱਤ ਆ ਜਿਉਂਦਾ ਰਹਿ, ਘਿਓ ਵਰਗਾ ਪਾਣੀ ਹੈ ਇਹ, ਘਿਓ ਵਰਗਾ, ਸਾਡੀਆਂ ਫਸਲਾਂ ਨੂੰ ਘਿਓ ਵਾਂਗੂ ਲੱਗੂਗਾ ਇਹ, ਕਿਉਂਕਿ ਇਹਦੇ 'ਚ ਮਿਨਰਲਸ ਬਹੁਤ ਨੇ, ਇਹ 'ਚ ਨਾਲ ਮਿੱਟੀ ਵੀ ਜਾਂਦੀ ਹੈ ਉਪਜਾਊ, ਉਪਜਾਊ ਸ਼ਕਤੀ ਵੱਧਦੀ ਹੈ ਧਰਤੀ ਦੀ, ਤੇ ਥੱਲੋਂ ਪਾਣੀ ਜਿਹੜਾ ਉਹ ਵਰਤਣਾ ਘੱਟ ਹੋਊਗਾ। ਹਾਂ, ਅੱਜ ਦਾ ਦਿਨ ਮੈਂ ਕਹਿੰਦਾ ਸੀ ਇੱਕੀ ਤਰੀਕ ਨੂੰ ਤੁਹਾਨੂੰ ਵੈਸੇ ਹੀ ਮਿਲ ਜੂ। ਤੁਸੀਂ ਕਿਹੜੀ ਫਸਲ ਬੀਜਣੀ ਆ ਜਿਹੜੀ ਅੱਠ ਦਿਨਾਂ 'ਚ ਹੋ ਜਾਂਦੀ ਹੈ? ਤੁਸੀਂ ਕਿਉਂ ਰੌਲਾ ਨਾ ਜੇ ਮੰਨੇ ਹੀ ਨਹੀਂ। ਅਸੀਂ ਕੋਰਟ 'ਚ ਵੀ ਗਏ, ਫਿਰ ਕੋਰਟ 'ਚ ਵੀ ਇਹਨਾਂ ਕੋਲ ਕੋਈ ਜਵਾਬ ਨਹੀਂ ਹੈਗਾ, ਬਸ ਉਹੀ ਜਵਾਬ ਹੈ, ਪਹਿਲਾਂ ਤਾਂ ਸਾਨੂੰ ਮਿਲ ਜਾਂਦਾ ਹੁੰਦਾ ਸੀ ਜੀ, ਪਹਿਲਾਂ ਤਾਂ ਕਦੇ ਐਂ ਹੋਇਆ ਨਹੀਂ ਸੀਗਾ ਜੀ। ਪਹਿਲਾਂ ਵਾਲੇ ਜ਼ਮਾਨੇ ਗਏ ਭਾਈ, ਹੁਣ ਪਹਿਲਾਂ ਵਾਲਾ ਹੈ ਨਹੀਂ ਹੁਣ ਕੰਮ, ਉਹ ਪੁਰਾਣੀਆਂ ਆਦਤਾਂ ਛੱਡੋ। ਹੁਣ ਅੱਜ ਤੋਂ ਇੱਕ ਵਜੇ ਤੋਂ, ਹੁਣ ਡੇਢ ਵਜੇ ਆਊਗਾ, ਇੱਕ ਵਜੇ ਤੋਂ ਸੌ ਕਿਊਸਿਕ ਪਰ ਆਵਰ ਹਰਿਆਣੇ ਨੂੰ ਛੱਡਣਾ ਸ਼ੁਰੂ ਕਰ ਦਾਂਗੇ। ਉਹਨਾਂ ਦਾ ਹੱਕ ਬਣਦਾ ਅੱਜ ਤੋਂ ਇਹਨਾਂ ਦਾ ਇੱਕੀ, ਅਗਲੀ ਇੱਕੀ ਮਈ ਤੱਕ ਜਿੰਨਾ ਇਹਨਾਂ ਦਾ ਬਣਦਾ ਉਹਨਾਂ ਕਰਕੇ, ਜਿੰਨਾ ਇਹਨਾਂ ਦੀ ਕਪੈਸਿਟੀ ਹੈ ਭਾਖੜਾ ਦੀ ਉਨੀ ਕਰਕੇ ਅਸੀਂ ਉਹਨੂੰ ਰੋਜ਼ ਦੇਵਾਂਗੇ।